ਅਸੀਂ ਪਿਆਰ ਨਾਲ ਗੱਲ ਕਰਨੀ ਹੈ, ਜੇ ਚ ਵਧੀਕੀ ਨਿਕਲੂਗੀ ਫਿਰ ਇਹ ਕੋਈ ਸਾਡੇ ਤਾਏ ਦਾ ਪੁੱਤ ਨਹੀਂ ਲੱਗਦਾ। ਜਦੋਂ ਤੂੰ ਸਾਡੇ ਸਾਹਮਣੇ ਬੋਲੀ ਜਾਂਦਾ ਯਾਰ।
ਆ ਗਏ, ਆ ਗਏ, ਉਹ ਵੀ ਆ ਗਏ, ਮੁੰਡਾ ਆਪੀ ਮੁੰਡੇ।
ਜਿਹੜਾ ਮੈਂ ਮਾਮੇ ਦਾ ਮੁੰਡਾ ਕਿਹੜਾ, ਮੈਨੂੰ ਮਾੜਾ ਜਿਹਾ ਕਹਿਣਾ ਨਹੀਂ ਲਾਡੀ ਕਿਹੜਾ ਹੈਗਾ ਤੂੰ ਬਈ ਬਾਹਰੇ ਹੋ ਦੁਕਾਨ ਚੋਂ।
ਕਿਉਂ, ਕੀ ਗੱਲ ਖੜੇ?
ਦੇਖ ਇਹ ਕਰਤੂਤ ਦੇਖੋ ਇਹਨਾਂ ਦੀ।
ਮਾਰੇ ਮਾਰ ਦੋ ਮਾਰੇ ਬਿਲਕੁਲ ਹੀ ਮਾਰੀ ਮੈਂ ਸੌ ਖਾਂ ਤੋਂ ਮੁੰਡਿਆਂ ਦੀ।
ਮਾਮਾ ਨੇ ਕੋਲ ਰਿੰਕੂ ਦਾ ਫੋਨ ਆਇਆ।
ਜਾਂ ਬੁਲਾ ਬੁਲਾ।
ਬੁਲਾ ਹੁਣ, ਬੁਲਾ ਲੈ, ਬੁਲਾ ਬੁਲਾ, ਜਾਂ ਫਿਰ ਤੂੰ ਫੁੱਦੂ ਬਣਾਉਣਾ ਸਾਰਿਆਂ ਨੂੰ, ਝੂਠ ਬੋਲਦਾ ਹੈ। ਤੂੰ ਤਾਂ ਬੈਠ ਇੱਧਰ, ਫਿਰ ਫਿਰ ਇਹਦੇ ਡਾਂਗ।
ਮੈਂ ਇਹਦੇ ਲਾਉਣਾ ਨਹੀਂ, ਮੈਂ ਕੁੱਟ ਵੀ ਇਹਨਾਂ ਨੂੰ ਮੇਰਾ। ਇਹ ਦੋਨੇ ਭੈਣ ਚੋਦ ਨੇ, ਤੇਜ਼ ਨੇ ਦੋਨੇ।
ਉਹ ਬਸ ਬਸ, ਕੁਛ ਨਹੀਂ ਕਹਿਣਾ, ਕਹਿਣਾ ਨਹੀਂ ਕੁਛ। ਹਾਂ, ਤੂੰ ਤਾਂ ਕਹਿਣਾ
ਫੇਰ ਐ ਗਾਲਾਂ ਕੱਢਦੇ ਹੁੰਦੇ ਨੇ ਪੰਚਾਇਤ ਨੂੰ ਇਹ।
ਤੂੰ ਆਹ ਕਾਹਦੇ ਵਾਸਤੇ ਲਈ ਖੜਾ ਹੈ, ਮੈਨੂੰ ਇਹ ਨਹੀਂ ਸਮਝ ਆਉਂਦੀ।
ਆ ਡਰਾਮੇ ਦੇਖ ਲਓ ਉਹਨਾਂ ਦੇ,
ਬਹਿ ਕੇ ਗੱਲ ਕਰ। ਆਹ ਦੇਖ ਲਓ ਲੈ। ਸਤਿ ਸ੍ਰੀ ਅਕਾਲ ਦੋਸਤੋ, ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ ਅੱਜ ਧਨੌਲੇ, ਧਨੌਲਾ ਮੰਡੀ ਪਹੁੰਚੇ ਨੇ ਅੱਜ ਕਿਸੇ ਧੀ ਦਾ ਮਸਲਾ ਹੱਲ ਕਰਨ ਦੇ ਲਈ, ਧੀ ਨੂੰ ਘਰੇ ਵਸਾਉਣ ਦੇ ਲਈ। ਦੇਖ ਸਕਦੇ ਹੋ ਤਸਵੀਰਾਂ, ਧਨੌਲੇ ਤੋਂ ਤਸਵੀਰਾਂ ਨੇ ਇਹ। ਕਿਸੇ ਧੀ ਦਾ ਘਰ ਵਸਾਉਣ ਦੇ ਲਈ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ ਘਰ ਦੇ ਵਿੱਚ, ਯਾਨੀ ਕਿ ਐਂਟਰੀ ਕਰੀ ਹੈਗੀ। ਗੱਲਬਾਤ ਹੈ ਜਿਹੜੀ ਸਾਰੇ ਸਾਹਮਣੇ ਲੈ ਕੇ ਆਵਾਂਗੇ। ਆਪਣਾ ਕੀ ਨਾਮ ਹੈ ਭਾਈ ਆਪਣਾ?
ਚਰਨਜੀਤ ਕੌਰ।
ਕਿਹੜਾ ਪਿੰਡ ਹੈ?
ਨਾਲਾ ਜੀ।
ਸਹੁਰੇ ਕਿੱਥੇ ਨੇ?
ਪੰਧੇਰੀ।
ਪੰਧੇਰੇ। ਹੁਣ ਧਨੌਲੇ ਬੈਠੇ ਆਪਾਂ।
ਕੰਮ ਦੇ ਮਾਰੇ ਉਰੇ ਆ ਗਏ ਸੀ।
ਕੰਮ ਉਰੇ ਛੇੜਿਆ ਹੈ?
ਹਾਂਜੀ, ਕੰਮ ਦੇ ਮਾਰੇ ਉਰੇ ਆ ਗਏ ਸੀ।
ਕੰਮ ਦੇ ਮਾਰੇ ਆ ਗਏ ਤੇ?
ਹਾਂਜੀ, ਹਾਂਜੀ।
ਤੁਹਾਨੂੰ ਸਹੀ ਦੱਸਿਓ, ਝੂਠ ਨਾ ਬੋਲਿਓ। ਦੇਖੋ ਬਾਬੇ ਸੱਚ ਫੇਰ ਵੀ ਲੈ ਆਉਣਗੇ। ਗੱਲ ਕੀ ਅਸਲ?
ਗੱਲ ਝੂਠੇ ਦੱਸਣ ਲਾਉਂਦੇ ਆ ਜੀ, ਝੂਠੇ ਦੱਸਣ ਲਾਉਂਦੇ ਆ ਜੀ।
ਦੁਸ਼ਮਣ ਕੀ?
ਤੁਸੀਂ ਐਂ ਕਹਿੰਦੇ ਫਲਾਨਾ ਉਹਦਾ ਕੋਲ ਝਗੜਾ ਹੁੰਦਾ ਜੀ, ਦੱਸਾਂ।
ਤੇ ਮਗਰ ਕਿਰਪਾਨਾਂ ਲੈ ਕੇ ਕਿਉਂ ਪੈਣਾਗਾ?
ਜਮਾ ਨਹੀਂ ਪੈਂਦਾ ਜੀ। ਜਦੋਂ ਗਲਤੀ ਹੋਈ ਨਾ ਕੋਈ ਉਦੋਂ ਪਿਆ, ਨਹੀਂ ਪਿਆ ਨਹੀਂ ਜੀ। ਮੈਂ ਉਹ ਡਰਾਪੇ ਦਿੱਤਾ, ਪਿਆ ਵੀ ਨਹੀਂ ਮਗਰ।
ਇੱਕ ਚੀਜ਼ ਆ, ਇਹ ਕਹਿੰਦੇ ਨੇ ਵੀ ਦੁਸ਼ਮਣ ਲਾਉਂਦੇ ਨੇ। ਜਦੋਂ ਦੁਸ਼ਮਣ ਲਾਉਂਦੇ ਨੇ, ਤੁਸੀਂ ਫੜੋ, ਸਾਬਤ ਕਰ ਦਿਓ ਸਮਾਂ, ਫਿਰ ਤੂੰ ਸੱਚਾ ਸਮਾਂ ਕੁੱਟਣ ਦੀ ਬਜਾਏ ਆਪਾਂ ਨੂੰ ਫੜ ਲਓ।
ਮੈਂ ਅੱਖੀਂ ਦੇਖ ਲਿਆ, ਕੰਨੀ ਸੁਣ ਲਿਆ, ਸਾਰਾ ਕੁਝ ਦੇਖ ਲਿਆ ਜੀ। ਮੈਂ ਹੁਣ ਕੀ ਸਾਬਤ ਕਰੂੰ ਇਸ ਤੋਂ ਬਾਅਦ ਜੀ? ਹੋਰ ਮੈਨੂੰ ਐ ਦੱਸੋ, ਮੈਂ ਮੋਬਾਈਲ ਮੈਨੂੰ ਚਲਾਉਣਾ ਨਹੀਂ ਆਉਂਦਾ, ਮੈਂ ਪੰਜ ਪੜ੍ਹਿਆ ਜੀ, ਵੀ ਮੋਬਾਈਲ ਚਲਾ ਕੇ ਵੀਡੀਓ ਬਣਾ ਲਾਂ, ਹੋਰ ਕਰ ਲਾਂ ਜੀ। ਮੈਂ ਸਾਰਾ ਕੁਝ ਅੱਖੀਂ ਦੇਖ ਲਿਆ, ਦੱਸੋ ਮੈਂ ਕੀ ਕਰਾਂ ਜੀ?
ਫਿਰ ਇਹਦੇ ਬਾਰੇ ਬਾਬਾ ਜੀ ਕੀ ਕਹਿਣਾ ਚਾਹੁੰਦੇ ਹੋ? ਕਈ ਵਾਰੀ ਇਹ ਸੱਚਾ ਹੋਵੇ।
ਇਹੀ ਕਹਿ ਰਹੇ ਆ ਜੀ ਇਹਨੂੰ ਵੀ ਤੂੰ ਖੁੱਲ ਕੇ ਦੱਸ ਜਿਹੜੀ ਗੱਲਬਾਤ
ਇਹਨੂੰ ਇਹੀ ਪੁੱਛ ਰਿਹਾ ਵੀ ਦੱਸ ਵੀ ਕੀ ਗੱਲਬਾਤ ਹੈ ਖੁੱਲ ਕੇ।
ਇਹਦੇ ਵਿੱਚ ਗਲਤ ਅਸੀਂ
ਸਾਹਮਣੇ ਦੱਸ।
ਮੇਰੀ ਗੱਲ ਇੱਕ ਤਾਂ ਲਾਣੇਦਾਰ
ਨੰਬਰ ਹੈ, ਘਰ ਇੱਕ ਨੰਬਰ ਹੈ। ਠੀਕ ਹੈ ਯਾਰ, ਮੈਂ ਤੇ ਦੇਖੇ ਨਹੀਂ।
ਅੱਛਾ ਜੀ।
ਪੰਦਰਾਂ ਸਾਲ ਮੇਰੇ ਕਿਰਾਏ ਤੇ ਰਹਿ ਗਿਆ ਮੁੰਡਾ ਇਹ।
ਠੀਕ ਹੈ।
ਪੰਦਰਾਂ ਸਾਲ ਇੱਕ ਨਹੀਂ ਫਿਰ ਮੇਰੇ ਕਿਰਾਏ ਤੇ ਰਿਹਾ।
ਅੱਛਾ।
ਮੈਂ ਨਹੀਂ ਗੱਲ ਕਹਿੰਦਾ ਵੀ ਕੁੜੀ ਗਲਤ ਹੈ ਜਾਂ ਘਰ ਵਾਲੀ ਗਲਤ ਹੈ।
ਠੀਕ ਹੈ ਜੀ।
ਸਹੀ ਗੱਲ ਹੈ। ਮੈਂ ਜੇ ਮੈਂ ਦੇਖੀ ਹੈ ਨਾ ਨਾ ਸੁਣੀ ਹੈ।
ਮੈਂ ਤਾਂ ਅੱਖੀ ਦੇਖ ਲਿਆ ਯਾਰ।
ਨਹੀਂ, ਤੁਸੀਂ ਦੇਖੋ, ਮੈਂ ਨਹੀਂ ਕਹਿੰਦਾ।
ਤੂੰ ਪਤਾ ਕੀ ਚੀਜ਼ ਹੈ?
ਮੈਂ ਗਲਤ ਨਹੀਂ ਕਹਿੰਦਾ।
ਇੱਕ ਮਿੰਟ। ਦਿਮਾਗ ਨੂੰ ਇੱਕ ਮਿੰਟ ਗੱਲ
ਮੈਂ ਢਿੱਲਾ ਹੋ ਗਿਆ ਜੀ।
ਹੈ।
ਇੱਕ ਨੰਬਰ ਇਹਨਾਂ ਦਾ ਮੈਂ
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਇੱਕ ਨੰਬਰ ਕੰਮ ਹੈ ਯਾਰ, ਕਿੱਡਾ ਕਾਰਖਾਨਾ, ਕਰੋੜਾਂ ਦਾ ਕਹਿ ਸਕਦੇ ਆ।
ਪੂਰਾ ਕਾਰੀਗਰ ਸੌ ਰੁਪਏ ਕਾਰੀਗਰ ਹੈ ਹਜ਼ਾਰ, ਇੱਕ ਦਸ ਹਜ਼ਾਰ ਕਾਰੀਗਰ ਰੋਜ਼ ਇੱਕ ਇੱਕ ਦਿਨ ਦੇ।
ਫੇਰ?
ਉਰੇ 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 ਇੱਧਰ ਹੀ।
ਉਰੇ ਆ ਯਾਰ, ਤੁਹਾਡੇ ਸਾਹਮਣੇ ਸਕਦੇ ਕਿੱਡਾ ਕੰਮ ਹੈ ਤੁਹਾਡਾ, ਕਿੱਡਾ ਕਾਰਖਾਨਾ ਹੈ। ਇੱਕ ਮਿੰਟ ਸਾਰੇ ਨਾ।
ਆਹ ਮੁੰਡਾ ਪੰਜ ਹਜ਼ਾਰ ਰੋਜ਼ ਦਾ ਕਾਰੀਗਰ ਡੇਲੀ ਦਾ ਪੰਜ ਹਜ਼ਾਰ ਰੋਜ਼ ਦਾ ਕਾਰੀਗਰ ਕਿਹੜਾ ਮੁੰਡਾ ਖੜਾ?
ਕਰੇ ਇਹ ਕਰਦਾ।
ਚੁੱਪ ਕਰ ਜਾ ਯਾਰ।
ਹਾਂਜੀ, ਕਰ- ਕਰਦੇ ਤੂੰ ਕੰਮ ਨਾਲ ਤੇਰੇ ਡੈਡੀ ਦੇ?
ਕਰਦਾ ਨਹੀਂ, ਪੰਜ ਸਾਲ।
ਕੰਮ ਇੱਕ ਮਿੰਟ, ਦੱਸਦਾ ਦੱਸਦਾ, ਖੜ ਜੀ, ਚੁੱਪ ਕਰ ਜਾਓ।
ਭਾਈ ਆਪਦੇ ਕੋਲੇ ਦੱਸ।
ਦੱਸਦਾ, ਉਹ ਵੀ ਸਾਰਾ ਦੱਸਦਾ, ਚੁੱਪ ਕਰ ਚੱਲ ਤੂੰ ਦੱਸ।
ਗੱਲ ਕਰ ਗੱਲ।
ਚਾਰ ਸਾਲ ਹੋ ਗਏ ਜਿੱਦੇ ਦਾ ਇਹਨਾਂ ਨੇ ਇਹ ਦੁਕਾਨ ਇਹਦੀ, ਇਹਨਾਂ ਹੀ ਨਾਲ ਦੁਕਾਨ ਸੀ ਹੈਗੀ ਸੀ ਨਾ ਆਪਣੀ ਦੁਕਾਨ।
ਹਾਂ, ਆਪਣੇ।
ਇਹਨਾਂ ਨੇ ਇੱਥੇ ਮੀਟ ਬਣਾਇਆ ਜੀ। ਮੈਨੂੰ ਕਹਿੰਦੇ ਤੁਸੀਂ ਖਾ ਲੈ, ਕਹਿੰਦੇ ਤੂੰ ਖਾ ਲੈ ਕਹਿੰਦੇ। ਤੇ ਮੈਂ ਇਹਨਾਂ ਨਾਲ ਇੰਨਾ ਲੜਿਆ, ਮੈਂ ਘਰੇ ਵਗ ਗਿਆ ਜੀ। ਇੰਨਾ ਮਤਲਬ ਮੇਰਾ ਮਨ ਖਰਾਬ ਹੋਇਆ ਵੀ ਆਪਦਾ ਪਿਓ ਹੀ ਜਦੋਂ ਗਲਤ ਰਾਹ ਤੇ ਤੁਰ ਜਾਂਦਾ, ਮੈਨੂੰ ਮੈਂ ਕੀ ਕਰੂੰਗਾ, ਕੀ ਸਿੱਖਿਆ ਦੂੰਗਾ ਕਿਸੇ ਨੂੰ ਆਪਦੇ ਆਪ ਨੂੰ ਮੈਂ। ਤੇ ਮੇਰਾ ਇੰਨਾ ਮਨ ਖਰਾਬ ਹੋਇਆ ਜੀ, ਮੈਂ ਘਰੇ ਲੜ ਪਿਆ ਵੀ ਮੈਂ ਇਹਨਾਂ ਨਾਲ ਕੰਮ ਨਹੀਂ ਕਰਨਾ। ਮੇਰੀ ਮਾਂ ਨੂੰ ਘਰੇ ਗਲਤ ਬੋਲਦਾ ਸੀਗਾ ਜੀ। ਮੈਂ ਉਹਦਾ ਅੱਡ ਕੰਮ ਕਰ ਲਿਆ। ਜਿੱਥੇ ਅੱਡ ਕੰਮ ਕਰਦਾ, ਜਿੱਥੇ ਕੋਈ ਦਾਰੂ ਵਾਲਾ, ਭੁੱਕੀ ਵਾਲਾ, ਜਿਨ੍ਹਾਂ ਦੇ ਮੈਂ ਕੰਮ ਕਰਦਾ ਹੁਣ, ਉਹਨਾਂ ਦੇ ਬੰਦੇ ਤੁਹਾਨੂੰ ਭੇਜ ਦੇਣਾ, ਜਿਨ੍ਹਾਂ ਦੇ ਤੋੜਦਾ ਰਿਹਾ ਬੰਦੇ।
ਦਰਸ਼ਨ ਕੀ ਆਪਣੇ?
ਹਾਂ, ਦਰਸ਼ਨ ਉਹਨਾਂ ਦੇ ਬੰਦੇ ਤੋੜ ਦੇਣਾ, ਇਹ ਬੰਦਾ ਭੇਜਦਾ ਰਿਹਾ।
ਦਰਸ਼ਨ ਕੰਮ ਕਰਦੇ ਉਹਨਾਂ ਦੇ।
ਮੈਂ ਇਹਦੇ ਨਾਲ ਰਹੀ ਰਹਿਣਾ ਜੀ ਬਸ।
ਬੰਦੇ ਕਾਦੇ ਵਾਸਤੇ ਭੇਜਦਾ ਰਹੇ? ਮੇਰੇ ਨਾਲ ਆ ਜੇ।
ਹਾਂ, ਮੇਰੇ ਨਾਲ ਜੇ ਮੈਂ ਰਹਿਣਾ ਨਹੀਂ ਜੀ।
ਇੱਕ ਤਾਂ ਅੱਜ ਤੋਂ ਬਾਅਦ ਸਾਨੂੰ ਇਹ ਨਾ ਹਰਕਤ ਆਵੇ ਵੀ ਕੁੜੀ ਦੀ ਕੁੱਟ ਮਾਰ।
ਹਾਂਜੀ।
ਇੱਕ ਜਿਹੜਾ ਤੂੰ ਐਲੀਗੇਸ਼ਨ ਲਾਉਣਾ ਕਿ ਨਾ, ਜਾਂ ਤਾਂ ਸਾਨੂੰ ਕੋਈ ਉਹਦਾ ਸਬੂਤ ਦੇ ਯਾਰ।
ਜਿਹੜੀ ਗੱਲ ਸੋਲਵ
ਹੁਣ ਆ ਚੁੱਪ ਕਰ ਜਾ ਯਾਰ, ਤੁਸੀਂ ਕਿਉਂ ਫਿਰ ਸਾਨੂੰ ਕਾਹਦੇ ਵਾਸਤੇ ਲੈ ਕੇ ਆਏ ਹੋ? ਨੰਬਰਦਾਰ ਹੈ, ਅਸੀਂ ਨੇ ਇਹਨੂੰ ਆਪਦੇ ਕੋਲੋਂ ਤਾਂ ਨਹੀਂ ਕਿਹਾ ਵੀ ਤੂੰ ਐ ਕਹਿ ਜੀ। ਇਹਨੇ ਸਪਸ਼ਟ ਕੀਤਾ ਹੈ ਵੀ ਪੰਦਰਾਂ ਸਾਲ ਮੇਰੇ ਘਰੇ ਰਹੇ ਨੇ, ਮੈਂ ਅੱਜ ਤੱਕ ਨਾ ਕੁੜੀ ਦਾ ਨਾ ਮਾਈ ਦਾ, ਮੈਂ ਅੱਜ ਕੋਈ ਅੱਜ ਤੱਕ ਕੋਈ
ਮੇਰਾ ਦੇਖਿਆ ਜੀ ਪੱਤਰ ਵੀ ਆਏ ਹੋਏ।
ਨਹੀਂ, ਮੈਂ ਸੁਣਾ।
ਬਈ ਤੂੰ ਪੁੱਤਰ, ਤੂੰ ਆਪਦੇ ਪਿਤਾ ਨਾਲ ਕਿਉਂ ਨਹੀਂ ਰਹਿਣਾ ਚਾਹੁੰਦਾ?
ਕਹਿਣਾ ਕਿ ਗੱਲ ਉੱਥੀ ਆ ਗਈ ਫਿਰ ਜਦੋਂ ਇਹਨਾਂ ਨੇ ਮੀਟ ਬਣਾ ਲਿਆ, ਦਾਰੂ ਇਹ ਪੀਂਦੇ ਨੇ। ਮੇਰੇ ਕੋਲ ਸਬੂਤ ਵੀ ਹੈ ਵੀ ਦਾਰੂ ਵੀ ਪੀਂਦਾ, ਗੋਲੀਆਂ ਵੀ ਖਾਂਦਾ, ਭੁੱਕੀ ਵੀ ਖਾਂਦਾ, ਸਾਰੇ ਸਬੂਤ ਨੇ, ਹੁਣ ਵੀ ਦੱਸਦੇ ਸਾਰੇ।
ਫਿਰ ਅੱਡ ਕਿੱਥੇ ਰਹੇਗਾ ਤੂੰ?
ਅੱਡ ਮੈਂ ਉੱਥੇ ਹੀ ਰਹਿਣਾ ਉਹਦੇ ਨਾਨਕੇ।
ਉਹ ਵੀਡੀਓ ਵੀਡੀਓ
ਆ ਲਿਆ ਲੈ ਵੀਡੀਓ ਦਿਖਾ ਲੈ, ਲਿਆ ਲਿਆ। ਮੈਂ ਐਂ ਕਰ, ਮੈਂ ਗਾਲ ਕਢਾ ਦੂੰ ਉਹਨਾਂ ਨੇ ਤੇਰੀ ਵੀ ਤੇਰੀ ਵੀ ਸਬੂਤ ਹੈ, ਤੇਰਾ ਵੀ ਸਬੂਤ ਹੈ। ਮੁੰਡੇ ਬਰਾਬਰੀ ਹੋਣੀ ਬੁਲਾ ਲੈਣਾ।
ਕਰਦਾ ਹੈ ਭਾਈ, ਬਰਾਬਰੀ ਕਰਦਾ ਹੈ ਜੀ, ਇਹ ਕਰਦਾ ਹੈ।
ਤੂੰ ਤਾਂ ਸਾਡੇ ਸਾਹਮਣੇ ਹੀ ਬਰਾਬਰੀ ਕਰੀ ਜਾਂਦਾ।
ਪੱਟਿਆ ਜੀ, ਇਹ ਨਹੀਂ ਪੱਟਿਆ।
ਇਹ ਨਹੀਂ ਘਬਰਾਹਟ, ਇਹਨੂੰ ਬੰਦ ਕਰ ਆਪਦੀ ਘਬਰਾਹਟ ਨੂੰ।
ਬਾਬਾ ਜੀ, ਇਹ ਤਾਂ ਆਪਣੇ ਸਾਹਮਣੇ ਪੰਚਾਇਤ ਦੇ
ਇਹਦਾ ਘਬਰਾਹਟ ਚ ਆਉਂਦਾ ਹੈ ਭਾਈ ਮੁੰਡਾ, ਦੇਖੋ ਮੰਨੋ ਨਾ ਮੰਨੋ, ਇਹ ਘਬਰਾਹਟ ਇਹਦਾ ਨੁਕਸਾਨ ਕਰੂ ਸਾਰੇ।
ਕਾਕੇ ਗੱਲ ਸੁਣ, ਅਸੀਂ ਕੋਈ ਡਾਂਗਾ ਚਲਾਉਣ ਨਹੀਂ ਉਰੇ ਆਏ, ਅਸੀਂ ਅਸੀਂ ਕੋਈ ਕਿਸੇ ਨੂੰ ਦਾਬ ਦੇਣ ਨਹੀਂ ਆਏ। ਜੇ ਤੂੰ ਕਹੇ ਵੀ ਅਸੀਂ ਡਾਂਗਾ ਚਲਾਵਾਂਗੇ, ਅਸੀਂ ਪਿਆਰ ਨਾਲ ਗੱਲ ਕਰਨੀ ਹੈ। ਜੇ ਚ ਬੰਦੀ ਕਿਲਕੜੂਗੀ ਫਿਰ ਇਹ ਕੋਈ ਸਾਡੇ ਤਾਏ ਦਾ ਪੁੱਤ ਨਹੀਂ ਲੱਗਦਾ। ਜਦੋਂ ਤੂੰ ਸਾਡੇ ਸਾਹਮਣੇ ਹੀ ਬੋਲੀ ਜਾਂਦਾ ਯਾਰ।
ਆ ਗਏ, ਆ ਗਏ ਉਹ ਵੀ।
ਆਹ ਬੈਠੇ ਨੇ ਮੇਰੇ ਸਾਹਮਣੇ, ਮੇਰੇ ਪਿਓ ਨੇ। ਇਹ ਨਹੀਂ ਬੋਲਿਆ ਮੈਨੂੰ ਮੁੰਡਾ ਐਵੇਂ ਕਰੀਏ, ਇਹਨੇ ਕੋਈ ਗੱਲ ਇਹਨੇ ਕਿਹਾ ਇਹਨੇ ਮੇਰੀ ਮਾਂ ਨੂੰ ਇੰਨਾ ਗਲਤ ਬੋਲੇ, ਇੰਨੀ ਗੰਦੀ ਇੰਨੀ ਗੰਦੀ ਜੋ ਹੈ, ਇੰਨਾ ਗੰਦ ਬੋਲਦੇ ਨਹੀਂ।
ਮਾਂ ਕਹਿੰਦੀ ਹੈ ਫਿਰ ਵੀ ਉਹ ਹਾਕਾਂ
ਉਹ ਫਿਰ ਜਿਹੜੀ ਪੜਦੇ ਵਾਲੀ ਗੱਲ ਹੁੰਦੀ ਹੈ ਘਰੇ ਮਾਂ ਪਿਓ ਦੀ, ਉਹ ਕੁੜੀ ਕੋਲੇ ਕਰਦੀ ਹੈ ਜੀ, ਫਿਰ ਉਹ ਕਰਨਾ ਕੌਣ?
ਜਿੱਥੇ ਅਸੀਂ ਕਿਰਾਏ ਤੇ ਰਹਿੰਦੇ ਹਾਂ, ਮਾਨਾ ਬੜੀ ਦੇ ਉਹ ਵੀ ਮਤਲਬ ਬੰਦੇ ਦੇ ਨਾਮ ਲੈ ਰਹੇ ਨੇ, ਮੇਰੀ ਮੰਮੀ ਦੇ ਨਾਮ ਗਲਤ ਲੈ ਰਹੇ ਨੇ। ਇਹਨਾਂ ਨੂੰ ਕਹੋ ਜੀ ਵੀ ਉੱਥੇ ਚੱਲਣਾ ਸਾਡੇ ਨਾਲ, ਅਸੀਂ ਹੁਣੀ ਉਹ ਬੁਲਾਉਣੇ ਆਗੇ ਬੰਦੇ ਇੱਥੇ।
ਇਹ ਪੰਜ ਉਂਗਲਾਂ ਨੇ, ਪੰਜ ਨੇ।
ਇੱਕ ਪ੍ਰਗਟ ਹੈ, ਇੱਕ ਤੁਸੀਂ ਉਂਗਲਾਂ ਲਾਉਣ ਸਾਡੇ ਘਰ ਤੇ। ਮੇਰੇ ਭਾਈ ਨੂੰ, ਮੇਰੇ ਭਾਈ ਨੂੰ।
ਮੈਂ ਤੇਰੇ ਪਰ ਘਰੇ ਆ।
ਬੁਲਾਓ ਪ੍ਰਗਟ ਬੁਲਾਓ।
ਕਹਿੰਦਾ ਪੰਜ ਹਜ਼ਾਰ ਦਾ ਬਿਲਕੁਲ ਪੰਜ ਹਜ਼ਾਰ ਦਾ।
ਕਹਿੰਦਾ ਪੰਜ ਹਜ਼ਾਰ ਕਾਰੀਗਰ ਕਹਿੰਦਾ ਮੱਥਾ ਮਾਰੀ ਨਾ ਕਹਿੰਦਾ ਆਪਣੇ ਘਰੇ।
ਉਹਨੂੰ ਮਗਰ ਲਾ ਲਿਆ, ਮਗਰ ਲੱਗਣਾ ਇਹਨੂੰ, ਮੈਨੂੰ ਲੱਗਦਾ ਹੁਣ ਮਗਰ।
ਤੇ ਇਹਨੇ ਇਹ ਕਿਹਾ, ਕਹਿੰਦਾ ਵੀ ਇਹ ਦਸ ਹਜ਼ਾਰ ਦੇ ਕਾਰੀਗਰ ਨੇ ਟੌਪ ਦੇ। ਇਹਨਾਂ ਨੇ ਇਹ ਕਿਹਾ ਟੌਪ ਦਾ ਕੰਮ ਕਰਦੇ ਨੇ। ਸੋਨੂੰ
ਤੁਸੀਂ ਆਪਦੇ ਘਰੇ ਨਾ ਕੰਮ ਕਰੋਗੇ, ਛੱਡ ਕੇ ਨੰਬਰ ਆਈ
ਸੋਨੂੰ ਵਧੀਆ ਕਿਹਾ ਇਹਨਾਂ ਨੇ, ਮਾੜਾ ਨਹੀਂ ਕਿਹਾ।
ਤੁਸੀਂ
ਸਾਨੂੰ ਪਤਾ ਹੀ ਹੈ ਜੀ, ਸਾਨੂੰ ਸਾਰਾ ਪਤਾ ਹੈ, ਸਾਡੇ ਨਾਲ ਪੰਜ ਹਾਂਜੀ ਤੁਹਾਡੇ ਪਤਾ ਹੀ ਹੈ।
ਉਹ ਦੇਖੋ ਦੇਖੀ ਸਾਨੂੰ ਲੋੜ ਨਹੀਂ।
ਤੇਰਾ ਹੀ ਤਾਂ ਜਗ੍ਹਾ ਦਵਾਈ ਜਿਹਨੇ ਮੈਨੂੰ ਇਹ ਵਿੱਚ ਫੋਨ ਮਾਰੀ ਤੁਸੀਂ।
ਕਿਵੇਂ? ਬਿਲਕੁਲ ਨਹੀਂ ਮਾਰੀ, ਮੈਂ ਸੌ ਖਾਂ ਤੂੰ ਮੁੰਡਿਆਂ ਦੀ।
ਲਾਮਾ ਨਹੀਂ ਹੋਣੀ।
ਜਾਂ ਬੁਲਾ ਬੁਲਾ।
ਰਿੰਕੂ ਦਾ ਫੋਨ ਆਇਆ।
ਬੁਲਾ ਹੁਣ, ਬੁਲਾ ਲੈ, ਬੁਲਾ ਬੁਲਾ। ਜਾਂ ਫਿਰ ਤੂੰ ਫੁੱਦੂ ਬਣਾਉਣਾ ਸਾਰਿਆਂ ਨੂੰ, ਝੂਠ ਬੋਲਦਾ ਹੈ। ਇਹ ਬੰਦਾ ਝੂਠਾ ਹੈ ਟਰੌਲੀ ਸਾਹਿਬ, ਝੂਠਾ ਹੈ। ਜਾਂ ਬੁਲਾ ਫਿਰ, ਬੁਲਾ। ਤੂੰ ਸਿਆਣੇ ਬਣੇ ਬੰਦੇ ਦੇ ਦੋਸ਼ ਲਾ ਰਿਹਾ, ਤੂੰ ਕਮਾ ਲੈ ਯਾਰ। ਫਿਰ ਬੁਲਾਓ ਕਿਹਨੇ ਬੁਲਾਓ ਜਿਹਨੂੰ ਬੁਲਾਉਣੇ ਹੋ।
ਅੱਜ ਮੈਂ ਦੋ ਮਿੰਟ ਸੌ ਖਾ ਦੇ ਮਾਰੀ ਹੋਵੇ।
ਨਾ, ਝੂਠ ਬੋਲਦਾ ਜੀ ਇਹ, ਝੂਠ ਬੋਲ ਰਿਹਾ ਹੈ। ਬੁਲਾ ਫਿਰ, ਉਹ ਤਾਂ ਝੂਠ ਬੋਲ ਰਿਹਾ, ਬੁਲਾ। ਲੜਾਉਣਾ ਤੂੰ ਜਾਣ ਕੇ।
ਮੇਰਾ ਸਮਾਨ ਕਰਾਇਆ ਮੇਰਾ ਉਹਨੇ ਦੱਸਿਆ ਨਾ।
ਵਿੱਚ ਹੈ ਹਾਂ।